ਤੇ ਅੱਜ ਦਾ ਕਿਵੇਂ ਦਾ ਰਿਹਾ ਤੁਹਾਡਾ ਰੋਡ?
ਅੱਜ ਦਾ ਰੋਡ ਸ਼ੋਅ ਜਿਹੜਾ ਵਾ ਬਹੁਤ ਤਸੱਲੀ ਬਖਸ਼ ਹੋਇਆ। ਇਹਦੇ ਵਿੱਚੋਂ ਨਵੀਆਂ ਝਲਕਾਂ ਨਜ਼ਰ ਆਈਆਂ ਨੇ। ਲੋਕਾਂ ਦਾ ਪੈਮਾਨਾ ਜਿਹੜਾ ਵਾ ਉਹ ਉਹਦਾ ਵੇਖਿਆ ਗਿਆ ਵਾ ਕਿ ਲੋਕ ਕਿੰਨੇ ਅਕਾਲੀ ਦਲ ਲਈ ਉਤਾਵਲੇ ਨੇ। ਮੈਂ ਸਮਝਦਾ ਕਿ ਕੋਈ ਕਿਸੇ ਵਰਕਰ ਨੂੰ ਕਿਹਾ ਨਹੀਂਗਾ, ਮੈਨੂੰ ਇਹਨਾਂ ਨੇ ਕਿਹਾ ਸੀ ਕਿ ਤੁਹਾਂ ਐਤਵਾਰ ਆਉਣਾ ਵਾ ਤੇ ਗੁਰੂ ਨਾਨਕ ਪਾਤਸ਼ਾਹ ਦੇ ਮੱਥਾ ਟੇਕਣ ਚੱਲਾਂਗੇ। ਆਪ ਮੁਹਾਰੀਆਂ ਫੌਜਾਂ ਪਿੰਡਾਂ ਚੋਂ ਨਿਕਲੀਆਂ ਨੇ, ਸੜਕਾਂ ਤੇ ਆ ਗਈਆਂ
ਅਖੀਰਲੀਆਂ ਬੇਨਤੀਆਂ ਪ੍ਰਵਾਨ ਕਰਦੇ ਹਾਂ ਜੀ। ਬੇਨਤੀ ਕਰਦੇ ਹਾਂ ਜਿਨ੍ਹਾਂ ਦੀਆਂ
ਨੇ। ਹਜ਼ਾਰਾਂ ਲੋਕ ਜਿਹੜੇ ਨੇ, ਨੌਜਵਾਨ, ਬਜ਼ੁਰਗ, ਉਹਨਾਂ ਨੇ ਸੜਕਾਂ ਤੇ ਆ ਕੇ ਮੇਰਾ ਸਵਾਗਤ ਕੀਤਾ ਵਾ, ਮੈਨੂੰ ਹੌਸਲਾ ਦਿੱਤਾ ਹੈ, ਮੈਨੂੰ ਥਾਪੀ ਦਿੱਤੀ ਹੈ ਔਰ ਮੇਰਾ ਇਹਦੇ ਨਾਲ ਬੜਾ ਹੌਸਲਾ ਬੁਲੰਦ ਹੋਇਆ।
ਦੋ ਹਜ਼ਾਰ ਸਤਾਈ ਦੀਆਂ
ਮੈਂ ਮੈਨੂੰ ਨਜ਼ਰ ਆਉਂਦਾ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇੱਕ ਹਨੇਰੀ ਚੱਲਣੀ ਹੈ, ਜਿਸ ਹਨੇਰੀ ਦੇ ਤੂਫਾਨ ਵਿੱਚ ਕੋਈ ਸਾਡੀ ਵਿਰੋਧੀ ਪਾਰਟੀ ਸਾਨੂੰ ਨਜ਼ਰ ਨਹੀਂ ਆਉਣੀ। ਇਤਨੀ ਤੇਜ਼ੀ ਦੇ ਨਾਲ ਲੋਕ ਜਿਹੜੇ ਨੇ ਉਹ ਲਾਮਬੰਦ ਹੋਣੇ ਨੇ, ਜਿਵੇਂ ਪਿਛਲੀ ਵਾਰੀ ਆਮ ਪਾਰਟੀ ਦਾ ਕੋਈ ਵਰਕਰ ਕਿਸੇ ਦੇ ਜੰਮੇ ਮਰੇ ਤੇ ਨਹੀਂ ਗਿਆ, ਕਿਸੇ ਦੇ ਸ਼ਗਨ ਸੁਹਾ ਸੁਹਾਰੇ ਤੇ ਨਹੀਂ ਗਿਆ, ਕੋਈ ਉਹਨਾਂ ਨੇ ਕਾਨਫਰੰਸ ਨਹੀਂ ਕੀਤੀ, ਕੋਈ ਧਰਨਾ ਨਹੀਂ ਮਾਰਿਆ, ਨਾ ਉਹਨਾਂ ਦਾ ਪਿੰਡਾਂ ਵਿੱਚ ਕੋਈ ਪੋਲਿੰਗ ਏਜੰਟ ਸੀਗਾ, ਕੋਈ ਬਸਤਾ ਫੜਨ ਵਾਲਾ ਵੀ ਨਹੀਂ ਸੀ। ਲੋਕਾਂ ਨੇ ਅੰਨ੍ਹੇਵਾਹ ਵੋਟਾਂ ਉਹਨਾਂ ਨੂੰ ਪਾ ਕੇ ਏਡੀ ਵੱਡੀ ਮਜਾਰਟੀ ਦਿੱਤੀ ਤੇ ਪੰਜ ਸਾਲ ਦਾ ਮੌਕਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਦਿੱਤਾ। ਮੈਂ ਸਮਝਣਾ ਕਿ ਓਨੇ ਗੁੱਸੇ ਦੇ ਨਾਲ ਲੋਕ ਓਨੀ ਆਪਣੀ ਗਲਤੀ ਨੂੰ ਨਜ਼ਰਅੰਦਾਜ਼ ਕਰਨ ਵਾਸਤੇ ਤੇਜ਼ੀ ਨਾਲ ਅਕਾਲੀ ਦਲ ਵੱਲ ਨੂੰ ਵੱਧ ਰਹੇ ਨੇ। ਅੱਜ ਦੇ ਇਸ ਨ- ਜਿਹੜਾ ਰੋਡ ਸ਼ੋਅ ਵਾ, ਇਹਦੇ ਤੋਂ ਨਜ਼ਰ ਆਉਂਦੇ ਨੇ ਕਿ ਲੋਕਾਂ ਵਿੱਚ ਬੜਾ ਗੁੱਸਾ ਵਾ, ਲੋਕ ਬੜੇ ਕਰੰਟ ਵਿੱਚ ਨੇ ਅਕਾਲੀ ਦਲ ਨੂੰ ਮਜ਼ਬੂਤੀ ਦੇਣ ਲਈ। ਤੇ ਅੱਜ ਦੀਆਂ ਸੰਗਤਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਫੈਸਲੇ ਤੇ ਮੋਹਰ ਲਾਤੀ ਏ ਕਿ ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਤੁਸਾਂ ਬਣਾਇਆ ਮੈਂ, ਸਾਨੂੰ ਉਹ ਪ੍ਰਵਾਨ ਆ ਤੇ ਉਹਦੀ ਅਗਵਾਈ ਦੇ ਵਿੱਚ ਅਸੀਂ ਜ਼ਿਲ੍ਹੇ ਨੂੰ ਆਰਗੇਨਾਈਜ਼ ਕਰਾਂਗੇ, ਜ਼ਿਲ੍ਹੇ ਦਾ ਜਿਹੜਾ ਲੋਕਲ ਪ੍ਰਬੰਧ ਆ ਉਹਨੂੰ ਦਰੁਸਤ ਕਰਾਂਗੇ।
ਲੰਗਾਹ ਸਾਹਿਬ, ਦੋ ਅਹ ਜਿਹੜੀ ਜਿਮਨੀ ਚੋਣ ਹੋਈ ਹੈ, ਉਹਦੇ ਵਿੱਚ ਤੁਸੀਂ ਆਪਣਾ ਕੈਡਰ ਤੋਰਿਆ ਸੀ ਆਮ ਆਦਮੀ ਪਾਰਟੀ ਦੇ ਨਾਲ। ਤੁਹਾਨੂੰ ਲੱਗਦਾ ਕਿ ਜਿੰਨਾ ਤੁਸੀਂ ਕੈਡਰ ਤੋਰਿਆ ਸੀ ਉਹ ਸਾਰੇ ਵਾਪਸ ਆ ਜਾਏਗਾ ਜਾਂ ਕੋਈ?
ਮੇਰਾ ਇੱਕ ਵੀ ਵਰਕਰ ਜਿਹੜਾ ਵਾ ਉਹ ਆਮ ਪਾਰਟੀ ਵੱਲ ਨਹੀਂ ਗਿਆ। ਆਮ ਪਾਰਟੀ ਦੀ ਮਦਦ ਕੀਤੀ ਹੈ ਮੈਂ ਠੋਕ ਕੇ। ਮੈਂ ਆਮ ਪਾਰਟੀ ਦੀ ਮਦਦ ਨਹੀਂ ਕੀਤੀ, ਮੈਂ ਸੁੱਖੀ ਰੰਧਾਵੇ ਨੂੰ ਹਰਾਉਣ ਵਾਸਤੇ ਮਦਦ ਕੀਤੀ ਹੈ। ਆਮ ਪਾਰਟੀ ਕੋਈ ਸਾਡੀ ਦੋਸਤ ਨਹੀਂ, ਅਸੀਂ ਕੋਈ ਉਹਨਾਂ ਕੋਲ ਭੀਖ ਨਹੀਂ ਮੰਗਦੇ, ਅਸੀਂ ਉਹਨਾਂ ਨੂੰ ਕੋਈ ਕੰਮ ਨਹੀਂ ਕਹਿੰਦੇ, ਨਾ ਉਹ ਕਰਨ ਜੋਗੇ ਹੀ ਨੇ। ਅਸੀਂ ਆਪਣੇ ਬਲਬੋਤੇ ਤੇ ਲੋਕਾਂ ਦੀ ਸੇਵਾ ਕਰਾਂਗੇ।
ਆਮ ਆਦਮੀ ਦੀ ਪਾਰਟੀ ਦੇ ਜਿਹੜੇ ਕੰਮ ਨੇ ਜਾਂ ਨਸ਼ਿਆਂ ਵਿਰੁੱਧ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਕਿ ਕੋਈ ਵਾਕਈ ਹੋ ਰਹੀਆਂ ਜਾਂ ਕਿ-
ਮੈਂ ਸਮਝਦਾ ਵਾਂ ਕਿ ਜੇ ਮੈਂ ਗੱਲਾਂ ਕਰਾਂਗਾ, ਉਹ ਆਪਣੇ ਫੈਸਲਿਆਂ ਨੂੰ ਦਰੁਸਤ ਕਰਨਗੇ, ਪਰ ਨਸ਼ਿਆਂ ਦੇ ਸਬੰਧ ਵਿੱਚ ਜੇ ਕਿਤੇ ਦੂਰ ਅੰਦੇਸ਼ੀ ਦੇ ਨਾਲ ਕੋਈ ਸਿਆਣਾ ਮਿਨਿਸਟਰ ਲਾ ਦੇਣ ਜਾਂ ਕੋਈ ਜੱਜ ਰਿਟਾਇਰ ਲਾ ਦੇਣ ਤੇ ਜਿੰਨੇ ਲੋਕ ਫੜ ਕੇ ਜੇਲ੍ਹਾਂ ਦੇ ਵਿੱਚ ਦਿੱਤੇ ਨੇ ਉਹਨਾਂ ਦੀ ਸਕਰੀਨਿੰਗ ਕਰਨ ਤੇ ਦਸ ਪਰਸੈਂਟ ਉਹਨਾਂ ਵਿੱਚ ਦੋਸ਼ੀ ਨੇ, ਨੱਬੇ ਪਰਸੈਂਟ ਜਿਹੜੇ ਨੇ ਫੜ ਕੇ ਅੰਕੜੇ ਵਧਾਏ ਨੇ ਇਹਨਾਂ ਨੇ।
ਲੰਗਾਹ ਸਾਹਿਬ, ਤੁਸੀਂ ਕੋਰ ਕਮੇਟੀ 'ਚ ਔਰ ਅ, ਵੱਡੇ ਫੈਸਲੇ ਵੀ ਲੈਂਦੇ ਤੁਸੀਂ ਹੱਕਦਾਰ ਹੋ, ਔਰ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਲੱਗਦਾ ਕਿ ਪਾਰਟੀ ਨੂੰ ਲੋੜ ਪਏਗੀ ਕਿਸੇ ਨਾਲ ਅਲਾਇੰਸ ਕਰਨ ਦੀ, ਚਾਹੇ ਅਕਾਲੀ ਦਲ ਹੋਵੇ ਜਾਂ ਕੋਈ ਹੋਰ ਪਾਰਟੀ ਹੋਵੇ?
ਮੈਂ ਇਹ ਸਮਝਦਾ ਵਾਂ ਕਿ ਅਕਾਲੀ ਦਲ ਦੇ ਇਤਿਹਾਸ ਵਿੱਚ ਤੇ ਮੇਰੀ ਜ਼ਿੰਦਗੀ ਵਿੱਚ ਇੱਕ ਵਾਰੀ ਅਸੀਂ ਕਿਸੇ ਪਾਰਟੀ ਨਾਲ ਵੀ ਸਮਝੌਤਾ ਨਹੀਂ ਸੀ ਕੀਤਾ। ਸਾਡੀ ਬੀਜੇਪੀ ਨਾਲ ਬਣਦੀ ਨਹੀਂ ਸੀ ਉਦੋਂ ਵੀ, ਤੇ ਬਹੁਜਨ ਸਮਾਜ ਪਾਰਟੀ ਨਾਮ ਮਾਤਰ ਸੀ ਪੰਜਾਬ ਵਿੱਚ, ਅਸੀਂ ਉਹਦੇ ਨਾਲ ਸਮਝੌਤਾ ਕਰ ਲਿਆ। ਤਿੰਨ ਸੀਟਾਂ ਪਾਰਲੀਮੈਂਟ ਦੀਆਂ ਉਹਨਾਂ ਜਿੱਤੀਆਂ, ਬਾਕੀ ਅਸੀਂ ਸਾਰੀਆਂ ਜਿੱਤ ਲਈਆਂ। ਜਦੋਂ ਸੈਂਟਰ ਵਿੱਚ ਸਰਕਾਰ ਬਣਨੀ ਸੀ ਤੇ ਬਰਾਬਰ ਬਰਾਬਰ ਦੀਆਂ ਵੋਟਾਂ ਸੀਗੀਆਂ, ਤੇ ਜਿਹੜੀ ਵੀ ਆਪਣੇ ਅ, ਬਹੁਜਨ ਸਮਾਜ ਪਾਰਟੀ ਇਹ ਕਾਂਗਰਸ ਨਾਲ ਜਾ ਕੇ ਰਲ ਗਈ। ਅਸੀਂ ਬਿਨਾਂ ਸ਼ਰਤ ਬੀਜੇਪੀ ਨੂੰ ਹਮਾਇਤ ਦਿੱਤੀ, ਔਰ ਅਸੀਂ ਨਿਰੀ ਹਮਾਇਤ ਨਹੀਂ ਆਪਣੇ ਐਮਪੀਆਂ ਦੀ ਦਿੱਤੀ। ਚੌਦਾਂ ਐਮਪੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦੂਜੀਆਂ ਪਾਰਟੀਆਂ ਦੇ ਤੋੜ ਕੇ ਵੀ ਬੀਜੇਪੀ ਨੂੰ ਦਿੱਤੇ, ਭਾਰਤੀ ਜਨਤਾ ਪਾਰਟੀ ਨੂੰ, ਫਰੂਕ ਅਬਦੁੱਲੇ ਦੇ, ਓਮ ਪ੍ਰਕਾਸ਼ ਚੌਟਾਲੇ ਦੇ। ਇਸੇ ਤਰ੍ਹਾਂ ਸਾਊਥ ਵਿੱਚੋਂ ਚੌਦਾਂ ਐਮਪੀ ਤੋੜੇ, ਤੇ ਵਾਜਪਾਈ ਦੀ ਸਰਕਾਰ ਬਣਾਈ, ਤੇ ਵਾਜਪਾਈ ਇੱਕ ਐਡਾ ਵਧੀਆ ਇਨਸਾਨ ਸੀ ਜਿਹਨੇ ਪੰਜਾਬ ਦੇ ਲੋਕਾਂ ਤੇ ਮਲਮ ਪੱਟੀ ਕੀਤੀ ਜੋ ਐਮਰਜੈਂਸੀ ਦੇ ਵੇਲੇ ਜਾਂ ਮਾੜਿਆਂ ਸਮਿਆਂ ਵਿੱਚ ਸਾਡੇ ਨਾਲ ਵਾਪਰਿਆ ਸੀ।
ਸਤਾਈ ਦੀ ਗੱਲ ਕੀਤੀ ਮੈਂ, ਸਤਾਈ ਦੇ ਵਿੱਚ।
ਮੈਂ ਕਹਿੰਦਾ ਸਤਾਈ ਵਿੱਚ ਸਾਨੂੰ ਲੋੜ ਪਈ ਤੇ ਕਰਾਂਗੇ, ਨਹੀਂ ਤੇ ਬਿਨਾਂ ਵੀ ਸਮਝੌਤੇ ਤੋਂ ਅਸੀਂ ਛਾਤੀ ਡਾਹ ਕੇ ਲੜਾਂਗੇ। ਅੱਗੇ ਲੜਦੇ ਰਹੇ ਹਾਂ। ਸਾਡਾ ਸਮਝੌਤਾ ਕਿਸੇ ਪਾਰਟੀ ਨਾਲ ਵੀ ਹੋ ਸਕਦਾ ਜਿਹਦੇ ਨਾਲ ਸਾਡੇ ਸਿਧਾਂਤ ਰਲ ਗਏ।
ਆਪਣੇ ਵਰਕਰਾਂ ਨੂੰ ਕੋਈ ਸੰਦੇਸ਼ ਆਖਰੀ?
ਮੈਂ ਆਪਣੇ ਵਰਕਰਾਂ ਨੂੰ ਸੰਦੇਸ਼ ਦੇਣਾ ਦੇਣਾ ਚਾਹੁੰਦਾ ਵਾਂ ਕਿ ਜਿਹੜੇ ਲੋਕ ਪਾਰਟੀ ਲਈ ਕੰਮ ਕਰਨਾ ਚਾਹੁੰਦੇ ਨੇ, ਚੌਵੀ ਘੰਟੇ ਪਾਰਟੀ ਨੰਬਰ ਇੱਕ ਤੇ ਘਰ ਦਾ ਕੰਮਕਾਜ ਨੰਬਰ ਦੋ, ਉਹ ਮੇਰੇ ਨਾਲ ਰਾਬਤਾ ਕਰਨ। ਉਹਨਾਂ ਨੂੰ ਪਾਰਟੀ ਸਤਿਕਾਰ ਮਾਣ ਵੀ ਦੇਗੀ, ਤਾਕਤ ਵੀ ਦੇਗੀ ਤੇ ਉਹਨਾਂ ਦੇ ਕੋਲੋਂ ਤਾਕਤ ਲਏਗੀ ਵੀ, ਤੇ ਪਾਰਟੀ ਨੂੰ ਮਜ਼ਬੂਤ ਕਰਾਂਗੇ।
ਤੁਹਾਨੂੰ ਲੱਗ
ਜਿਹੜੇ ਵਿਹਲੇ ਲੋਕ ਸਾਨੂੰ ਪਾਰਟੀ ਵਿੱਚ ਅਹੁਦਾ ਹੀ ਲੈਣਾ ਚਾਹੁੰਦੇ ਨੇ, ਉਹਨਾਂ ਬਾਰੇ ਜਰਾ ਕੁ ਸੋਚਣਾ ਪਏਗਾ ਕਿ ਜਿਹੜਾ ਵਿਹਲਾ ਘਰੋਂ ਨਿਕਲ ਕੇ ਤੇ ਕਹਿੰਦਾ ਮੈਂ ਹੁਣ ਐਮ ਐਲ ਏ ਬਣ ਜਾਵਾਂ ਜਾਂ ਮੈਂ ਹੋਰ ਕੁਝ ਬਣ ਜਾਵਾਂ, ਉਹ ਨੰਬਰ ਦੋ ਤੇ ਰਹਿਣਗੇ, ਵਰਕਰ ਨੰਬਰ ਇੱਕ ਤੇ ਰਹੇਗਾ। ਤੇ ਸਭ ਤੋਂ ਪਹਿਲਾਂ ਮੇਰਾ ਫਰਜ਼ ਬਣੇਗਾ ਕਿ ਜਿਹੜੇ ਅੱਸੀ ਅੱਸੀ ਸਾਲ ਤੋਂ ਉੱਪਰ ਦੇ ਅਕਾਲੀ ਲੀਡਰ ਘਰਾਂ 'ਚ ਬੈਠੇ ਨੇ, ਕੰਮ ਨਹੀਂ ਕਰ ਸਕਦੇ, ਮੈਂ ਉਹਨਾਂ ਦੇ ਘਰਾਂ ਵਿੱਚ ਜਾ ਕੇ ਪਹਿਲਾਂ ਉਹਨਾਂ ਦੇ ਚਰਨਾਂ ਵਿੱਚ ਸਿਰ ਝੁਕਾ ਕੇ ਉਹਨਾਂ ਦੀ ਆਸ਼ੀਰਵਾਦ ਲਵਾਂਗਾ, ਉਹਨਾਂ ਦੀ ਸਲਾਹ ਲਵਾਂਗਾ ਤੇ ਉਹਨਾਂ ਦੀ ਸਲਾਹ ਲੈ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਪਾਰਟੀ ਨੂੰ ਮਜ਼ਬੂਤ ਕਰਾਂਗਾ।
ਹਾਂਜੀ, ਅੱਜ ਰੋਡ ਸ਼ੋਅ ਕਿਵੇਂ ਦਾ ਰਿਹਾ?
ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਸੀਗਾ। ਅੱਜ ਅਕਾਲੀ ਦਲ ਦਾ ਮੈਂ ਇਹ ਮਹਿਸੂਸ ਕੀਤਾ ਕਿ ਜੋ ਵਰਕਰ ਬਿਨਾਂ ਚਾਰਜ ਤੋਂ ਘਰਾਂ ਦੇ ਵਿੱਚ ਬੈਠਾ ਹੋਇਆ ਸੀਗਾ, ਅੱਜ ਫੁੱਲ ਚਾਰਜ ਹੋ ਕੇ ਵਰਕਰ ਹੁਮ ਹਮਾ ਕੇ ਸਵਾਗਤ ਵਾਸਤੇ ਪਹੁੰਚੇ, ਕਿਉਂਕਿ ਜ਼ਿਲ੍ਹਾ ਪ੍ਰਧਾਨ ਬਣਨ ਤੋਂ ਬਾਅਦ ਲੰਗਾਹ ਸਾਹਿਬ ਪਹਿਲੀ ਵਾਰ ਜ਼ਿਲ੍ਹੇ ਦੇ ਵਿੱਚ ਆਏ ਸੀਗੇ। ਤੇ ਨੌਸ਼ਹਿਰਾ ਪੱਤਨ ਤੋਂ ਅਸੀਂ ਸਵੇਰ ਦੇ ਦਸ ਵਜੇ ਦੇ ਤੁਰੇ ਹੋਏ ਆ ਤੇ ਲੋਕਾਂ ਨੇ ਰਸਤੇ ਦੇ ਵਿੱਚ ਆਪਣੇ ਆਪਣੇ ਪਿੰਡਾਂ ਤੋਂ ਬਾਹਰ ਆ ਕੇ ਸਵਾਗਤ ਕੀਤਾ ਹੈ। ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਲੋਕਾਂ ਨੂੰ ਖੁਸ਼ੀ ਸੀਗੀ ਕਿ ਸਾਡੀ ਦੁਬਾਰਾ ਉਸ ਲੀਡਰ ਨੇ ਬਾਂਹ ਫੜਨੀ ਹੈ ਜਿਹੜਾ ਸਾਨੂੰ ਚੰਗੀ ਤਰ੍ਹਾਂ ਜਾਣਦਾ ਸੀ ਪਿਛਲੇ ਪੱਚੀ ਤੀਹ ਸਾਲ ਤੋਂ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਕਿਵੇਂ ਤੁਹਾਨੂੰ ਲੱਗਦਾ ਕਿ ਕਿਵੇਂ ਦੀ ਇਲੈਕਸ਼ਨ ਰਹੇਗੀ ਜ਼ਿਲ੍ਹੇ ਦੀ?
ਦੇਖੋ, ਅਕਾਲੀ ਦਲ ਇਸ ਜ਼ਿਲ੍ਹੇ ਦੇ ਵਿੱਚ ਬਹੁਤ ਸਟਰੋਂਗ ਹੁੰਦਾ ਰਿਹਾ ਹੈ ਤੇ ਮੈਨੂੰ ਆਸ ਹੈ ਕਿ ਹੁਣ ਵੀ ਸਾਰੇ ਜਾਣੇ ਅਸੀਂ ਇਕੱਠੇ ਸਿਰ ਜੋੜ ਕੇ, ਗਿਲੇ ਸ਼ਿਕਵੇ ਭੁਲਾ ਕੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਇਸ ਜ਼ਿਲ੍ਹੇ ਦੇ ਵਿੱਚ, ਤਾਂ ਕਿ ਦੋ ਹਜ਼ਾਰ ਸਤਾਈ ਦੀ ਜੋ ਇਲੈਕਸ਼ਨ ਹੋਣੀ ਹੈ ਉਹਦਾ ਅਸੀਂ ਇੱਥੋਂ ਮੁੱਢ ਬੰਨ੍ਹ ਕੇ ਭੇਜੀਏ ਕਿ ਗੁਰਦਾਸਪੁਰ ਹਲਕਾ ਜੋ ਜ਼ਿਲ੍ਹਾ ਹੈ ਉਹ ਵੱਧ ਤੋਂ ਵੱਧ ਮਾਰਜਨ ਨਾਲ ਆਪਣੇ ਐਮਐਲਏ ਜਿਤਾ ਕੇ ਭੇਜੇ, ਤਾਂ ਕਿ ਅਕਾਲੀ ਦਲ ਦੀ ਸਰਕਾਰ ਬਣੇ ਤੇ ਇਸ ਜ਼ਿਲ੍ਹੇ ਦੀ ਦੁਬਾਰਾ ਸੁਣਵਾਈ ਕੀਤੀ ਜਾਏ।
ਜਿਹੜਾ ਤੁਹਾਡਾ ਆਪਣਾ ਕੈਡਰ ਸੀ, ਤੁਸੀਂ ਪਿਛਲੀ ਇਲੈਕਸ਼ਨ 'ਚ ਜਿਮਨੀ 'ਚ ਆਮ ਆਦਮੀ ਪਾਰਟੀ ਨਾਲ ਆਪ ਤੋਰਿਆ ਸੀ, ਤੁਹਾਨੂੰ ਲੱਗਦਾ ਸਾਰੇ ਦਾ ਸਾਰਾ ਵਾਪਸ ਆ ਜਾਏਗਾ?
ਅੱਜ ਰੋਡਾਂ ਦੇ ਉੱਤੇ ਤੁਸੀਂ ਆ ਜਾਂਦੇ ਤੇ ਪਤਾ ਲੱਗ ਜਾਣਾ ਸੀਗਾ ਕਿ ਆਪਣਾ ਆਇਆ ਕਿ ਨਾਲ ਦੂਜਾ ਵੀ ਲੈ ਆਇਆ ਹੈ।
ਇਹ ਸਤਾਈ ਦੇ ਵਿੱਚ ਪਤਾ ਲੱਗੇਗਾ ਕਿ ਕੈਡਰ ਕਿੱਥੇ ਖਲੋਤਾ ਸੀਗਾ। ਕੈਡਰ ਉੱਥੇ ਹੀ ਖਲੋਤਾ ਏ। ਕੈਡਰ ਨੇ ਸਿਰਫ ਵੋਟਾਂ ਪਾਈਆਂ ਸੀ ਸੁੱਖੀ ਨੂੰ ਹਰਾਉਣ ਵਾਸਤੇ। ਦੁਬਾਰਾ ਕੈਡਰ ਅਕਾਲੀ ਦਲ ਦਾ ਕਦੀ ਵੀ, ਜੜ੍ਹਾਂ ਅਕਾਲੀ ਦਲ ਦੀਆਂ ਪਿੰਡ-ਪਿੰਡ ਲੈਵਲ ਦੇ ਗਲੀਆਂ ਦੇ ਵਿੱਚ ਤੱਕ ਜੜ੍ਹਾਂ ਫੈਲੀਆਂ ਹੋਈਆਂ ਨੇ, ਇਹ ਕਦੀ ਵੀ ਖਤਮ ਹੋਣ ਵਾਲੀਆਂ ਨਹੀਂ।
ਅਲਾਈਅੰਸ ਕਰੋਗੇ ਕਿਸੇ ਪਾਰਟੀ ਨਾਲ, ਲੱਗਦਾ ਤੁਹਾਨੂੰ, ਕਿ ਜਾਂ ਇਕੱਲੇ ਆਪਣੇ ਦਮ ਤੇ?
ਦੇਖੋ, ਇਹ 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 ਕੰਮ ਹੈਗਾ ਇਹ ਹਾਈ ਕਮਾਂਡ ਦਾ, ਉਹਨਾਂ ਨੇ ਪਾਲਿਸੀਆਂ ਬਣਾਉਣੀਆਂ ਏ। ਜੇ ਤਾਂ ਕੋਈ ਪਾਰਟੀ ਪੰਜਾਬ ਦੇ ਹੱਕਾਂ ਦੀ ਗੱਲ ਕਰੇਗੀ, ਸਾਡੀਆਂ ਮੰਗਾਂ ਦੂ ਮੰਨੇਗੀ ਕਿ ਅਕਾਲੀ ਦਲ ਪੰਜਾਬ ਦੇ ਕੀ ਕਿਹੜੇ ਇਸ਼ੂਜ਼ ਨੂੰ ਲੈ ਕੇ ਮੰਗ ਰੱਖਦਾ ਏ, ਤੇ ਫਿਰ ਜਿਹੜੀ ਪਾਰਟੀ ਹੋਊਗੀ ਉਹਨਾਂ ਨਾਲ ਗੱਠਜੋੜ ਹੋ ਜਾਏਗਾ।